ਜਮਾ ਨਵੀਂ ਕੋਠੀ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਦੋਂ ਤੁਸੀਂ ਕੋਠੀ ਨੂੰ ਦੇਖੋਗੇ, ਨਾਲ ਦੀ ਨਾਲ ਤੁਸੀਂ ਕੋਠੀ ਨੂੰ ਦੇਖਣ ਸਾਰ ਤੇ ਰੇਟ ਸੁਣ ਕੇ ਖਰੀਦਣ ਵਾਸਤੇ ਤਿਆਰ ਹੋ ਜਾਓਗੇ। ਕੋਠੀ ਵੇਚਣੀ ਕਾਹਤੋਂ ਹੈ, ਇਹ ਗੱਲ ਤਾਂ ਤੁਹਾਨੂੰ ਪਤਾ ਲੱਗ ਹੀ ਗਈ। ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਵੇਚਣੀ ਹੈ ਤੇ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ ਵੇਚਣਾ, ਜੇ ਤੁਸੀਂ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜ ਦਿਓ। ਨੰਬਰ ਤੁਹਾਨੂੰ ਮਿਲ ਹੀ ਗਿਆ, ਬਾਕੀ ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਜੀ। ਜਮਾ ਨਵੀਂ ਬਣੀ ਹੋਈ ਹੈ ਜੀ ਕੋਠੀ। ਬਾਕੀ ਤੁਸੀਂ ਉੱਪਰ ਤੋਂ ਲੈ ਕੇ ਥੱਲੇ ਤੱਕ ਵੀਡੀਓ ਚੈੱਕ ਕਰੋ ਜੀ। ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੋਠੀ ਆਪਾਂ ਤੁਹਾਡੇ ਖਾਤਰ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ ਜੀ। ਕੋਠੀ ਕਾਹਤੋਂ ਵੇਚਣੀ ਹੈ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ। ਮਾਲਕ ਜਿਹੜੇ ਆਪ ਨੇ, ਉਹਨਾਂ ਨੇ ਜਾਣਾ ਜੀ ਬਾਹਰ, ਤਾਂ ਕਰਕੇ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈ ਮਾਲਕ ਨੇ। ਬਹੁਤ ਵਧੀਆ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ ਗਾ। ਤੇ ਕੀ ਕੁਛ ਹੈ ਜੀ ਕੋਠੀ ਦੇ ਵਿੱਚ, ਤੇ ਵੀਡੀਓ 'ਚ ਨਾਲੇ ਤਾਂ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ, ਤੁਹਾਨੂੰ ਜਾਣਕਾਰੀ ਵੀ ਸਾਰੀ ਮੈਂ ਦੱਸ ਦੇਣਾ ਜੀ। ਜਦੋਂ ਆਪਾਂ ਐਂਟਰ ਕਰਦੇ ਹਾਂ ਜੀ ਲੋਬੀ ਦੇ ਅੰਦਰ ਹੀ ਇੱਕ ਪਾਸੇ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਸਾਰੀ ਕੋਠੀ ਹੈ ਜਿਹੜੀ ਇਹ ਨਕਸ਼ੇ ਤੇ ਤਿਆਰ ਹੋਈ ਹੈ ਜੀ। ਕੱਲਾ ਕੱਲਾ ਕੰਮ ਮਾਲਕ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ ਤੇ ਲੋਬੀ ਆਪਾਂ ਨੂੰ ਵਧੀਆ ਮਿਲ ਜੂਗੀ। ਤੇ ਇੱਕ ਆਪਾਂ ਨੂੰ ਇੱਥੇ ਬੈੱਡਰੂਮ ਦੇਖਣ ਨੂੰ ਮਿਲੂਗਾ, ਜਿਹੜਾ ਕਿਚਨ ਹੈ ਜੀ, ਜਿਹੜੀ ਰਸੋਈ ਹੈ ਉਹਦੇ ਬਿਲਕੁਲ ਸਾਹਮਣੇ। ਕੰਮ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਬਹੁਤ ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ ਕਮਰੇ ਦਾ। ਸਾਰਾ ਲਾਈਟਿੰਗ ਦਾ ਕੰਮ ਹੋਇਆ ਸੀ। ਵਧੀਆ ਖੁੱਲ੍ਹਾ ਡੁੱਲਾ ਕਮਰਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਟਾਈਲਾਂ ਲੱਗੀਆਂ ਹੋਈਆਂ ਆਪਾਂ ਨੂੰ ਸਾਰੇ ਕਿਤੇ ਮਿਲ ਜਾਣਗੀਆਂ। ਤੇ ਜਿਹੜਾ ਤੁਸੀਂ ਇਹ ਕਮਰਾ ਦੇਖ ਰਹੇ ਹੋ, ਇਹਦੇ ਨਾਲ ਹੀ ਆਪਾਂ ਨੂੰ ਥੋੜ੍ਹੀ ਜਿਹੀ ਸਪੇਸ ਦੇਖਣ ਨੂੰ ਮਿਲ ਜੂਗੀ ਤੇ ਨਾਲ ਹੀ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਤੁਹਾਨੂੰ ਦਿਖਾ ਵੀ ਦਿੰਦੇ ਸੀ। ਬਾਕੀ ਜੋੜੀਆਂ ਦਾ, ਸ਼ੀਸ਼ਿਆਂ ਦਾ, ਪੱਲਿਆਂ ਦਾ ਜਿੰਨਾ ਕੰਮ ਹੁੰਦਾ ਸੀ, ਮਾਲਕ ਨੇ ਸਾਰਾ A to Z ਕਰਵਾ ਰੱਖਿਆ ਗਾ। ਕੋਠੀ ਨੂੰ ਖਰੀਦਣ ਤੋਂ ਬਾਅਦ 1 ਰੁਪਿਆ ਆਪਾਂ ਨੂੰ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਬਾਕੀ ਬਾਥਰੂਮ ਇੱਕ ਵਾਰੀ ਚੈੱਕ ਕਰੋ ਜੀ, ਪੂਰਾ ਵਧੀਆ ਬਾਥਰੂਮ ਬਣਿਆ ਹੋਇਆ ਸੀ। ਟਾਈਲਾਂ ਦਾ ਕੰਮ ਚੈੱਕ ਕਰ ਲਓ, ਹਰ ਇੱਕ ਕੰਮ ਬਹੁਤ ਵਧੀਆ ਸ਼ਿੱਦਤ ਨਾਲ ਮਾਲਕ ਨੇ ਕਰਵਾ ਰੱਖਿਆ ਗਾ। ਬਾਕੀ ਰੰਗ ਰੋਗਨ ਦਾ ਕੰਮ ਦੇਖ ਲਓ ਜੀ, ਨਾ ਤਾਂ ਕੋਈ ਆਪਾਂ ਨੂੰ ਕੰਮ ਖਰਾਬ ਮਿਲਣਾ ਸੀ, ਨਾ ਕੋਈ ਰੰਗ ਖਰਾਬ ਮਿਲਣਾ, ਨਾ ਕੋਈ ਕਮੀ ਪੇਸ਼ੀ ਮਿਲਣੀ ਹੈ, ਨਾ ਕੋਈ ਇੱਦਾਂ ਵੀ ਕੋਠੀ ਨੂੰ ਖਰੀਦਣ ਤੋਂ ਬਾਅਦ ਕੋਈ ਵੀ ਆਪਾਂ ਨੂੰ ਮੁਰੰਮਤ ਕਰਵਾਉਣੀ ਪਵੇ। ਬਸ ਕੋਠੀ ਮਾਲਕ ਨੇ ਬਾਹਰ ਦੇ ਕਰਕੇ ਵੇਚਣੀ ਹੈ। ਨਵੀਂ ਬਣਾਈ ਸੀ ਇਹਨਾਂ ਨੇ, ਬਣਾਈ ਵੀ ਇਹਨਾਂ ਨੇ ਆਪਦੇ ਵਾਸਤੇ ਸੀ। ਐਦਾਂ ਨਹੀਂ ਹੈਗਾ ਵੀ ਇਹਨਾਂ ਨੇ ਕਿਸੇ ਤੋਂ ਬਣੀ ਬਣਾਈ ਲੈਤੀ ਸੀਗੀ ਜਾਂ ਕਿਸੇ ਡੀਲਰ ਤੋਂ ਲੈਤੀ ਸੀ ਜਾਂ ਕਿਸੇ ਬਿਲਡਰ ਤੋਂ। ਇਹਨਾਂ ਨੇ ਆਪ ਨੇ ਬਣਵਾਈ ਸੀ ਕੋਠੀ, ਬਣੀ ਬਣਾਈ ਨਹੀਂ ਲੈਤੀ ਸੀਗੀ ਤੇ ਹੁਣ ਬਸ ਵੇਚਣੀ ਪੈ ਰਹੀ ਹੈ ਜੀ। ਤੇ ਦੂਜਾ ਕਮਰਾ ਤੁਸੀਂ ਚੈੱਕ ਕਰੋ ਜੀ। ਜੇ ਆਪਾਂ ਗਰਾਊਂਡ ਫਲੋਰ ਦੀ ਗੱਲ ਕਰੀਏ, ਥੱਲੇ ਫਲੋਰ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ, ਇੱਕ ਰਸੋਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਲੋਬੀ ਏਰੀਆ ਤੁਸੀਂ ਚੈੱਕ ਕਰ ਹੀ ਲਿਆ ਸੀਗਾ। ਜਿਹੜਾ ਪਰਲੇ ਕਮਰੇ ਨਾਲ ਬਾਥਰੂਮ ਲੱਗਦਾ ਸੀਗਾ, ਉਹੀ ਇਹਦੇ ਨਾਲ ਅਟੈਚ ਲੱਗਦਾ ਸੀ। ਦੋਵੇਂ ਬੈੱਡਰੂਮਾਂ ਨੂੰ ਇੱਕੋ ਬਾਥਰੂਮ ਅਟੈਚ ਕੀਤਾ ਹੋਇਆ ਹੈ। ਬਹੁਤ ਵਧੀਆ ਮਾਲਕ ਨੇ ਨਕਸ਼ਾ ਬਣਵਾਇਆ ਸੀਗਾ ਤੇ ਸੋਹਣਾ ਨਕਸ਼ਾ ਸੀ। ਬਾਕੀ ਉੱਪਰ ਆਪਾਂ ਪਹੁੰਚ ਗਏ ਤੇ ਉੱਪਰ ਵੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ, ਰਸੋਈ, ਕਮਰੇ, ਸਾਰਾ ਕੁਝ ਦੇਖਣ ਨੂੰ ਮਿਲੂਗਾ। ਬਾਕੀ ਤੁਸੀਂ ਇੱਕ ਵਾਰੀ ਵੀਡੀਓ ਬਸ ਚੈੱਕ ਕਰੋ ਜੀ।
ਉੱਪਰ ਦਾ ਕੰਮ ਵੀ ਜਿਵੇਂ ਥੱਲੇ ਤੁਸੀਂ ਚੈੱਕ ਕੀਤਾ ਸੀਗਾ ਸਾਰਾ ਕੰਪਲੀਟ ਸੀਗਾ, ਉੱਪਰੋਂ ਵੀ ਸਾਰਾ ਕੰਮ ਆਪਾਂ ਨੂੰ ਉਵੇਂ ਹੀ ਕੰਪਲੀਟ ਮਿਲੂਗਾ ਜੀ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਡਾਊਨ ਸੀਲਿੰਗ ਆਪਾਂ ਨੂੰ ਮਿਲੂਗੀ। ਡਾਊਨ ਸੀਲਿੰਗ ਦਾ ਕੰਮ ਸਾਰਾ ਮਾਲਕ ਨੇ ਕਰਵਾ ਰੱਖਿਆ ਜੀ ਤੇ ਕੋਠੀ ਮਾਲਕ ਨੇ ਸੇਲ ਕਰਨੀ ਆ। ਥਾਂ ਦੀ ਆਪਾਂ ਗੱਲ ਕਰੀਏ ਜੀ ਤਾਂ ਮਾਲਕ ਨੇ ਦੱਸੀ ਆ ਜੀ 3.5 ਮਰਲੇ ਜੀ। 3.5 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਔਰ ਰਜਿਸਟਰੀ ਵਾਲੀ ਇਹ ਜਗ੍ਹਾ ਜੀ। 3.5 ਮਰਲੇ ਟੋਟਲ ਜਗ੍ਹਾ ਹੈ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਵੀ ਇਹ ਕੋਠੀ ਦੇਖਣੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ। ਬਾਕੀ ਜਾਣਕਾਰੀ ਤੁਹਾਨੂੰ ਸਾਰੀ ਮਿਲ ਜੂਗੀ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਆਪਾਂ ਦੇ ਦਾਂਗੇ, ਸਾਰੀ ਗੱਲਬਾਤ ਆਪਾਂ ਕਰਦੇ ਚੱਲਦੇ ਹਾਂ ਜੀ। ਬਾਕੀ ਜਿਹੜਾ ਉੱਤੇ ਆਪਣਾ WhatsApp number ਚੱਲਦਾ ਰਹਿੰਦਾ ਜੀ, ਇੱਕ ਪਾਸੇ ਚੁੰਡ ਦੇ ਵਿੱਚ ਉੱਪਰ ਚੱਲ ਰਿਹਾ ਜਿਹੜਾ 73 800 ਪੂਰਾ 26173, ਉਹ ਇਸ ਕੋਠੀ ਦੇ ਮਾਲਕ ਦਾ ਨੰਬਰ ਨਹੀਂ ਹੈਗਾ ਜੀ, ਉਹ ਨੰਬਰ ਆਪਣੇ ਚੈਨਲ ਦਾ ਹੈ। ਜੇ ਜਿਵੇਂ ਕਿ ਤੁਸੀਂ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਉੱਤੇ ਜਿਹੜਾ ਨੰਬਰ ਦਿੱਤਾ ਹੋਇਆ ਉਸ ਨੰਬਰ ਤੇ ਭੇਜੋ, ਆਪਾਂ ਐਡ ਲਗਾ ਦਾਂਗੇ ਤੁਹਾਡੀ ਵੀ ਬਿਲਕੁਲ ਫ੍ਰੀ 'ਚ। ਆਹ ਐਡ ਵੀ ਆਪਾਂ ਬਿਲਕੁਲ ਫ੍ਰੀ 'ਚ ਲਾਈ ਹੈ ਜੀ। ਆਪਾਂ ਜਿੰਨੀਆਂ ਐਡਾਂ ਕਰਦੇ ਹਾਂ ਜੀ, ਜਿੰਨੀਆਂ ਕੋਠੀਆਂ ਲੈ ਕੇ ਪਹੁੰਚਦੇ ਹਾਂ, ਵੀਡੀਓ ਪਾਉਂਦੇ ਹਾਂ ਕੋਠੀਆਂ ਦੀ, ਫ੍ਰੀ 'ਚ ਹੀ ਪਾਉਂਦੇ ਹਾਂ ਜੀ ਆਪਾਂ। ਤੁਸੀਂ ਐਡ ਕਰਵਾਉਣੀ ਆ ਤਾਂ ਭੇਜੋ ਆਪਣੇ ਕੋਲੇ, ਉੱਤੇ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ, ਬਾਰ-ਬਾਰ ਚੱਲਦਾ ਰਹਿੰਦਾ 73 800 ਪੂਰਾ 26173। ਫਰੀ 'ਚ ਆਪਾਂ ਐਡ ਲਾ ਦਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਛ ਨਹੀਂ ਹੁੰਦਾ ਜੀ। ਤੇ ਜਿਹੜੀ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ, ਇਹਦੀ ਗੱਲਬਾਤ ਤੁਹਾਨੂੰ ਮੈਂ ਸਾਰੀ ਦੱਸ ਹੀ ਰਿਹਾ ਸੀ। ਬਾਕੀ ਜਿਹੜੀ ਇਹ ਕੋਠੀ ਹੈ ਜੀ, ਇਹ ਤੇ ਲੋਨ ਵੀ ਚੱਲ ਰਿਹਾ ਤੇ ਲੋਨ ਦੀ ਗੱਲਬਾਤ ਵੀ ਤੁਹਾਨੂੰ ਸਾਰੀ ਮੈਂ ਦੱਸਦਾ। ਪਹਿਲਾਂ ਲੋਕੇਸ਼ਨ ਦੀ ਗੱਲ ਕਰ ਲੈਂਦੇ ਸੀ। ਇਹਨਾਂ ਦਾ ਜਿਹੜਾ ਖਾਸ ਏਰੀਆ ਸੀ ਜਲੰਧਰ ਹੈਗਾ। ਪੂਰੀ ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਮੀਰਾ ਕਲੋਨੀ, ਨੀਅਰ ਨਾਹਲ ਪੁਲ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਸੀ ਤਾਂ ਹਰਵੰਸ ਇਨਕਲੇਵ ਦੇ ਵਿੱਚ ਕੋਠੀ ਤੁਹਾਨੂੰ ਇਹ ਮਿਲ ਜੂਗੀ ਜਲੰਧਰ ਤੇ ਖਾਸ ਜਲੰਧਰ 'ਚ ਹੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਈ ਸੀਗੀ ਤਾਂ ਕਰਕੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਲੋਨ ਦੀ ਗੱਲਬਾਤ ਕਰੀਏ ਜੀ ਤਾਂ ਮਾਲਕ ਨੇ ਕਿਹਾ ਹੈਗਾ 15.5 ਲੱਖ ਦਾ ਇਹ ਤੇ ਲੋਨ ਚੱਲ ਰਿਹਾ ਗਾ, ਕਿਸ਼ਤਾਂ ਜਾ ਰਹੀਆਂ ਸੀ, ਇੱਕ ਵੀ ਕਿਸ਼ਤ ਕੋਈ ਟੁੱਟੀ ਨਹੀਂ ਹੋਈ। ਮਾਲਕ ਕਹਿੰਦੇ ਨੇ ਵੀ ਸਾਡੀ ਜਿਹੜੀ ਡਿਮਾਂਡ 28 ਲੱਖ ਰੁਪਈਆ ਸੀ ਤੇ ਮਾਲਕ ਕਹਿੰਦੇ ਨੇ ਜਿੰਨਾ ਲੋਨ ਪਿਆਗਾ ਉਹ ਭਰ ਕੇ ਤੇ ਜਿੰਨੇ ਬਚਦੇ ਆ ਸਾਨੂੰ ਦੇ ਦਿਓ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲਬਾਤ ਕਰ ਲਿਓ, ਮਾਲਕ ਤੁਹਾਨੂੰ ਚੰਗੀ ਤਰ੍ਹਾਂ ਸਾਰੀ ਗੱਲਬਾਤ ਸਮਝਾ ਦੇਣਗੇ ਜੀ। ਤੇ ਪਾਣੀ ਵਾਸਤੇ ਗੱਲ ਕਰੀਏ ਤਾਂ ਪੂਰਾ ਵਧੀਆ ਆਪਾਂ ਨੂੰ ਪਾਣੀ ਮਿਲ ਜੂਗਾ ਜੀ, ਸਰਕਾਰੀ ਟੂਟੀ, ਸਮਰਸੀਬਲ, ਹਰ ਇੱਕ ਚੀਜ਼ ਹੈ ਜੀ। ਤੇ ਤੁਹਾਨੂੰ ਦੱਸ ਹੀ ਦਿੱਤਾ ਜੀ ਕਿੱਥੇ ਕੋਠੀ ਹੈ ਤੇ ਕਾਹਤੋਂ ਵੇਚਣੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਆਪਣੀ ਆ ਜਿਹੜੀ ਵੀਡੀਓ ਹੈ ਪਸੰਦ ਆਈ ਹੋਊਗੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਦੱਸੋ ਜੀ ਕਮੈਂਟ ਕਰਕੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਜੇ ਕੋਠੀ ਤੁਹਾਨੂੰ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜਿੰਨੇ ਤੁਸੀਂ ਪਹੁੰਚੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਆਉਣ ਵਾਲੀ ਵੀਡੀਓ ਦੇਖਣ ਵਾਸਤੇ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਸਕਰੀਨ ਤੇ ਥੱਲੇ ਵੱਡੇ ਵੱਡੇ ਅੱਖਰਾਂ 'ਚ ਆਪਾਂ ਕਈ ਵਾਰੀ ਲਿਖ ਕੇ ਲਾਤਾ ਸੀਗਾ ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, 6239317187। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਤੁਹਾਨੂੰ, 6393317187। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਡਾਇਰੈਕਟ ਸਿੱਧੀ ਆਪੇ ਗੱਲ ਕਰ ਲਿਓ ਜੀ, ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਲੋਨ ਦਾ ਪੁੱਛਣਾ, ਲੋਨ ਦਾ ਪੁੱਛ ਲਿਓ ਜੀ। ਕੋਠੀ ਬਾਰੇ ਕੋਈ ਗੱਲ ਕਰਨੀ ਹੈ, ਕੋਠੀ ਬਾਰੇ ਗੱਲ ਕਰ ਲਿਓ ਜੀ। ਸਾਰੀ ਗੱਲਬਾਤ ਜਦੋਂ ਹੋ ਗਈ, ਜਦੋਂ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ, ਕੋਠੀ ਤੁਹਾਨੂੰ ਪਸੰਦ ਆ ਗਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ। ਟਾਈਮ ਦੇ ਕੇ ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਦੇਖ ਲਿਓ ਜੀ। ਦੇਖ ਕੇ ਗੱਲਬਾਤ ਬਣਦੀ ਹੋਈ ਰੇਟ ਐਡਜਸਟਮੈਂਟ ਕਰਕੇ ਜੀ, ਇੱਕ ਡਿਮਾਂਡ ਹੈ ਜਿਹੜੀ ਤੁਹਾਨੂੰ ਮੈਂ ਦੱਸੀ ਹੈ, 28 ਲੱਖ ਰੁਪਈਆ ਮੌਕੇ ਤੇ ਰੇਟ ਕੀਤਾ ਜਾਊਗਾ ਤੇ ਖਰੀਦ ਸਕਦੇ ਹੋ ਜੀ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ, ਜਰੂਰ ਕਮੈਂਟ ਕਰਿਓ ਜੀ। ਲਾਈਕ ਕਰਨਾ ਵੀ ਨਾ ਭੁੱਲਿਓ ਜੀ, ਜਰੂਰ ਕਰ ਦਿਓ, ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਬੰਦੇ ਦਾ ਭਲਾ ਹੋ ਜੇ ਜੀ। ਬਾਕੀ ਆਪਾਂ ਫਰੀ 'ਚ ਕੰਮ ਕਰਦੇ ਹਾਂ ਜੀ, ਐਡ ਕਰਵਾਉਣੀ ਹੈ ਭੇਜੋ, ਕਿਸੇ ਵੀ ਏਰੀਆ 'ਚੋਂ ਦੇਖ ਲਓ ਤੁਸੀਂ, ਫਰੀ 'ਚ ਆਪਾਂ ਕੰਮ ਕਰਦੇ ਹਾਂ ਸਾਰੇ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।